ਕਕਰ ਵਿੱਚ ਇੱਕ ਪ੍ਰਯਕਤ ਰਿਮੋਟ ਅਤੇ 15 ਦਾ ਮਾਮਲਾ ਆ ਗਿਆ। ਮਿਲੀ ਜਾਣਕਾਰੀ ਅਨੁਸਾਰ ਇੱਕ ਵਿਅਕਤੀ ਆਪਣੀ ਸਕੂਟੀ ਤੇ ਸਵਾਰ ਹੈ ਕਿ ਆਪਣੇ ਘਰ ਜਾ ਰਿਹਾ ਸੀ। ਇਸ ਦੌਰਾਨ ਜਦੋਂ ਉਹ ਖੇਲ ਹੈ ਵੀੜੀ ਨੇੜੇ ਪੰਚਾਇਤ ਇੱਚ ਆ ਕੇ ਇੱਕ ਰਸ्तार ਪਰ ਆਪਣੀ ਸਕੂਟੀ ਦੀ ਟੱਕਰ ਹੋਈ। ਉਹ ਕਿ ਕਰਨਾ ਮੁਕੀ ਕਾ ਤਾ ਹਾਂਜੀ ਅਸੀਂ ਦੁਰਗਾਪੁਰੋਂ ਪਾਜੀ ਮੱਖਣ ਮੇਰਾ ਨਾਮ ਮਸ਼ੀਨ ਤੋਂ ਐਸੇ ਹੈ। ਤਾਂ ਹੀ ਉਧਰੋਂ ਹੁੰਦਿਆਂ ਅੱਡੇ ਤੋਂ ਵੀ ਆਉਦਾ ਸਬਜੀ ਪਾਣੀ ਲਿਓਨ ਦਾ ਸੀ ਤੇ ਇੱਥੇ ਹੁੰਦਿਆਂ ਦੇਖਿਆ ਐਕਸੀਡੈਂਟ ਹੋਇਆ ਇੱਥੇ ਜਦੋਂ ਦੇਖਿਆ ਪਤਾ ਨਹੀਂ ਗੱਟ ਵੱਜੇ ਗੱਟ ਨਹੀਂ ਸਕੂਟਰੀਆਂ ਖੜੀਆਂ ਐ ਉਧਰ ਜਾਨੀ ਕਿ ਉਹ ਮੁੱਕ ਗਿਆ ਆਪਣਾ ਪਰਨਾ ਲਾ ਕੇ ਗੱਲ ਤੋਂ ਉਹਦੇ ਸਿਰ ਤੇ ਪਾ ਤਾ ਉਹ ਮੁੱਕ ਗਿਆ ਹੋ ਸਕਦਾ ਸੀ ਉਹਨੂੰ ਕੋਈ ਹੱਥ ਨਹੀਂ ਪੁੰਦਾ ਉਹਨੂੰ ਮੈਂ ਆਪਦੇ ਸਿਰ ਦੀ ਪਾਗ ਲਾ ਕੇ ਲਵੇੜ ਕੇ ਪਾ ਤਾ ਵੀ ਇਹਨੂੰ ਤਾਂ ਬਚਾਓ ਜੇ ਤੁਸੀਂ ਨਹੀਂ ਲਿਜਾਣਾ ਚਾਹੁੰਦੇ ਅਸੀਂ ਮੋਟਰਸਾਈਕਲ ਤੇ ਲੈ ਜੰਨੇ ਆਈ ਇੱਥੇ ਅੱਡੇ ਤੇ ਤੇ ਇਹਨੇ ਨਾ ਉਹਦਾ ਬਚਾਓ ਜੂ ਅਹੀਂ ਦੇ ਇੰਨੇ ਹੈਲਪ ਕੀਤੀ ਆ ਵੀ ਤੁਹਾਨੂੰ ਜਾਣਦੇ ਪਛਾਣਦੇ ਨਹੀਂ ਜਾਣਦੇ ਕੋਈ ਚੱਕਰ ਨਹੀਂ ਭਾਜੀ ਉਹਦੀ ਜਾਨ ਬਾਝੂ ਉਹ ਤਾਂ ਮੁੱਕ ਗਿਆ ਜਿਹੜਾ ਜਿਹੜਾ ਥਾ ਮੁੱਕ ਗਿਆ ਭਾਜੀ ਉਹਨੂੰ ਕੀ ਕਰਾਂਗੇ ਇਹ ਕਿਹੜੇ ਰੋਡ 'ਤੇ ਘਟਨਾ ਹੈ ਇਹ ਕਪੂਰਥਲਾ ਰੋਡ ਸੁਲਤਾਨਪੁਰ ਕਪੂਰਥਲੇ ਤੋਂ ਸੁਲਤਾਨਪੁਰ ਰੋਡ ਤੇ ਇੱਕ ਘਟਨਾ ਹੋਈ ਹੈ ਕਿੰਨੇ ਵਜੇ ਘਟਨਾ ਹੈ ਇਹ 6 ਵਜੇ ਦੀ ਘਟਨਾ ਹੈ ਅੱਛਾ ਇੱਕ ਹੁਣ ਚੱਕਰੀ ਨੂੰ ਭੇਜ ਦਿੱਤਾ ਹੈ ਸੁਲਤਾਨਪੁਰ ਹਾਂਜੀ ਉਹਨੂੰ ਭੇਜ ਦਿੱਤਾ ਵਾ ਭਾਜੀ ਉਹ ਪਤਾ ਨਹੀਂ ਸਾਨੂੰ ਸੁਲਤਾਨਪੁਰ ਲੱਗਿਆ ਕਿੱਥੇ ਲੱਗਿਆ ਉਹ ਕਹਿੰਦਾ ਵੀ ਇਹਨੂੰ ਤੁਸੀਂ ਨਾਲ ਵਾ ਮੈਂ ਕਿਹਾ ਅਸੀਂ ਤੁਹਾਡੇ ਨਾਲ ਹੁਣ ਪਤਾ ਨਹੀਂ ਕਿੱਥੇ ਗਿਆ ਕਿੱਥੇ ਨਹੀਂ ਅਸੀਂ ਮਗਰ ਵੀ ਗਏ ਸਾਨੂੰ ਨਹੀਂ ਪਤਾ ਕਿੱਥੇ ਲੈ ਕੇ ਗਿਆ ਕਿੱਥੇ ਨਹੀਂ ਲੈ ਕੇ ਗਿਆ ਤਾਂ ਅਸੀਂ ਉਹਨੂੰ ਗੱਡੀ 'ਚ ਪਾ ਗਏ ਜਾਨ ਕੇ ਭੇਜ ਦਿੱਤਾ ਸੀ ਮੈਂ ਉਹਦਾ ਦਸਤਾਰ ਲਾ ਕੇ ਉਤੋਂ ਵੀ ਉਹਦੇ ਸਿਰ ਨੂੰ ਲਿਬੇੜ ਦਿੱਤੀ ਮੈਂ ਐਸੇ ਸਰਬ ਸਿੰਘ 244 ਕਪਟੀ ਅਸੀਂ ਸੜਕ ਸਰਖਿਆ ਫੋਰਸ 52903 ਕਿਤੇ ਚੱਲਦੇ ਸultanpur ਨੂੰ ਖੋਜੇਲ ਤੱਕ ਜੋ ਕਿ ਡੋਨੀਲਾ ਦੇ ਸਾਮਣੇ 112 ਦੇ ਕਾਲਾ ਹੀ ਡੋਨੀਲਾ ਕਿ ਐਕਸੀਡੈਂਟਰ ਹੋਇਆ ਅਸੀਂ ਜਦੋਂ ਮੌਕੇ ਤੇ ਪਹੁੰਚੇ ਤਾਂ ਜਿਹੜੇ ਦੋ ਬੰਦੇ ਫਟਟਰ ਚ ਉਹਨਾਂ ਜਲਦੀ ਪੁਲਿਸ ਉਹ ਪਹੁੰਚਾਇਆ ਗਿਆ ਤੇ ਇੱਕ ਬੰਦੇ ਦੀ ਮੌਕੇ ਤੇ ਡੈਥ ਹੋ ਚੁੱਕੀ ਸੀ। ਇਹ ਕਿਸੇ ਐਕਸੀਡੈਂਟ ਹੋਇਆ। ਦੋ ਤੇ ਦੋ ਸਕੂਟਰੀਆਂ ਤੇ ਇੱਕ ਕਾਰ ਵਿੱਚ ਵਜੇ ਇੱਕ ਕਾਰ ਨਾਲ ਜਿਹੜਾ ਕਾਰ ਵਾਲਾ ਸੀ ਉਹ ਪਹੁੰਚਾ ਕੇ ਲੈ ਗਿਆ। ਜਿਹੜੇ ਬੰਦੇ ਡੈਥ ਹੋਈ ਉਹ ਪਤਾ ਕਿ ਉਹ ਕਿੱਥੋਂ ਦੇ। ਉਹ ਪਿੰਡ ਕੋਠੇ ਦਾ ਦਾਦੇ। ਇਹ ਹੁਣ ਪੈਸੀ ਚੌਂਕੀ ਦੇ ਮਠਲ ਦੇ ਹਵਾਲੇ ਕਰ ਦਿੱਤਾ। ਤੇ ਬਾਕੀ ਅਗਲੀ ਕਾਰ ਉਹਨਾਂ ਕਰਦੇ ਨੇ।